Jagbani TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਇਸ ਵੇਲੇ ਅਸੀਂ ਮੌਜੂਦ ਹਾਂ ਸ਼ੰਭੂ ਬੈਰੀਅਰ ਤੇ ਤੇ ਤੁਹਾਨੂੰ ਤਸਵੀਰਾਂ ਦਿਖਾਣਾ ਚਾਹਾਂਗੇ ਕਿਸ ਤਰੀਕੇ ਦੇ ਨਾਲ ਨੌਜਵਾਨ ਕਿਸਾਨ ਤੇ ਤਮਾਮ ਯੂਨੀਅਨਾਂ ਜਿਹੜੀਆਂ ਹਨ ਉਹ ਬਾਰਡਰ ਤੇ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤੁਹਾਨੂੰ ਦੱਸ ਦਈਏ ਕਿ ਕੱਲ ਕੇਂਦਰ ਦੇ ਨਾਲ ਲੀਡਰਾਂ ਨਾਲ ਜੋ ਕਿਸਾਨਾਂ ਦੀ ਬੈਠਕ ਸੀ, ਉਹ ਉਸ ਦੇ ਵਿੱਚ ਕੋਈ ਨਤੀਜਾ ਨਹੀਂ ਨਿਕਲਿਆ। ਤਾਂ ਇਸ ਵੇਲੇ ਜਿਹੜਾ ਹੈਗਾ ਕਿਸਾਨ ਆਗੂ ਜੋ ਹਨ, ਤਮਾਮ ਕਿਸਾਨ ਇਕੱਠੇ ਹੋ ਰਹੇ ਹਨ ਬਾਰਡਰ ਤੇ। ਤਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸਿੱਧਾ ਹਾਈਵੇ ਤੋਂ NH 44 ਜਿਹੜਾ ਹੈਗਾ, ਤੁਹਾਨੂੰ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ NH 44 ਦੇ ਉੱਪਰ ਕਿਸਾਨਾਂ ਨੇ ਜਿਹੜਾ ਬਾਰਡਰ ਤੇ ਇਕੱਠਾ ਹੋਣਾ ਸ਼ੁਰੂ ਹੋ ਚੁੱਕੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਦਿੱਲੀ ਚਲੋ ਦਾ ਨਾਰਾ ਜਿਹੜਾ ਹੈਗਾ SKM ਗੈਰ ਰਾਜਨੀਤਿਕ ਵੱਲੋਂ ਜਿਹੜਾ ਹੈਗਾ ਦਿੱਤਾ ਗਿਆ ਸੀ। ਤਾਂ ਤੁਸੀਂ ਅੱਗੇ ਦੇਖ ਸਕਦੇ ਹੋ ਤਸਵੀਰਾਂ ਕਿ ਪੁਲਿਸ ਵੱਲੋਂ ਅਥਰੂ ਗੈਸ ਦੇ ਗੋਲੇ ਜਿਹੜੇ ਹਨ ਉਹ ਛੱਡਣੇ ਸ਼ੁਰੂ ਕਰ ਦਿੱਤੇ ਨੇ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਅੱਗੇ ਅੱਗੇ ਤੁਸੀਂ ਦੇਖ ਸਕਦੇ ਹੋ ਅਥਰੂ ਗੈਸ ਦੇ ਗੋਲੇ ਜਿਹੜੇ ਹਨ ਉਹ ਪੁਲਿਸ ਵੱਲੋਂ ਛੱਡਣੇ ਸ਼ੁਰੂ ਕਰ ਦਿੱਤੇ ਗਏ ਨੇ। ਤਾਂ ਤੁਹਾਨੂੰ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਅਥਰੂ ਗੈਸ ਦੇ ਗੋਲੇ ਜਿਹੜੇ ਹਨ ਉਹ ਪੁਲਿਸ ਨੇ ਛੱਡਣੇ ਸ਼ੁਰੂ ਕਰ ਦਿੱਤੇ ਨੇ। ਤਾਂ ਲਗਾਤਾਰ ਕਿਸਾਨ ਅੱਗੇ ਵਧ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਅਥਰੂ ਗੈਸ ਦੇ ਗੋਲੇ ਜਿਹੜੇ ਪੁਲਿਸ ਵੱਲੋਂ ਛੱਡਣੇ ਸ਼ੁਰੂ ਕਰ ਦਿੱਤੇ ਨੇ। ਤਾਂ ਨਵਦੀਪ ਤੁਸੀਂ ਦੇਖ ਸਕਦੇ ਹੋ ਪਿਛਲੀ ਵਾਰ ਵਾਟਰ ਕੈਨਨ ਦੇ ਉੱਪਰ ਚੜ ਗਏ ਸੀ, ਤਾਂ ਉਹ ਵੀ ਇੱਥੇ ਪਹੁੰਚੇ ਹੋਏ ਨੇ, ਅੱਗੇ ਜਾ ਰਹੇ ਨੇ। ਤਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਨਵਦੀਪ ਵੀ ਇੱਥੇ ਪਹੁੰਚਿਆ ਹੋਇਆ ਨਵਦੀਪ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵਾਰ ਨਵਦੀਪ ਅੱਗੇ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਤਾਂ ਨਵਦੀਪ ਜਿਹੜਾ ਹੈਗਾ ਇਸ ਵੇਲੇ ਪਿੱਛੇ ਆ। ਤਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਭਾਰੀ ਪੁਲਿਸ ਫੋਰਸ ਜਿਹੜੀ ਹੈਗੀ ਆ ਉਹ ਤੈਨਾਤ ਕੀਤੀ ਗਈ ਹੈ। ਤਾਂ ਹਰ ਬਾਰਡਰ ਦੇ ਉੱਪਰ ਪੂਰਾ ਸਖਤ ਜਿਹੜਾ ਹੈਗਾ ਪੁਲਿਸ ਵੱਲੋਂ ਸਖਤੀ ਜਿਹੜੀ ਹੈਗੀ ਉਹ ਕੀਤੀ ਜਾ ਰਹੀ ਹੈ। ਕੱਲ ਵੀ ਸ਼ੰਭੂ ਬੈਰੀਅਰ ਦੇ ਉੱਪਰ ਜਿਹੜਾ ਹੈਗਾ ਅਥਰੂ ਗੈਸ ਦੇ ਗੋਲੇ ਛੱਡੇ ਗਏ ਸੀ, ਤਾਂ ਹੁਣ ਵੀ ਜਿਹੜਾ ਹੈਗਾ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਤਾਂ ਲਗਾਤਾਰ SKM ਗੈਰ ਰਾਜਨੀਤਿਕ ਜਿਹੜਾ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਸੀ। ਤਾਂ ਕੱਲ MSP ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਮੀਟਿੰਗ ਜਿਹੜੀ ਹੈਗੀ ਆ ਬੇਸਿੱਟਾ ਰਹੀ ਸੀ, ਤਾਂ ਪਿਛਲੀ ਵਾਰ ਜਦੋਂ ਬੈਰੀਗੇਟਾਂ ਨੂੰ ਹਟਾ ਕੇ ਵਾਟਰ ਕੈਨਨ ਦੇ ਉੱਪਰ ਨਵਦੀਪ ਚੜ੍ਹ ਗਏ ਸਨ, ਤਾਂ ਇਸ ਇੱਥੇ ਮੌਜੂਦ ਹਨ। ਤਾਂ ਤੁਸੀਂ ਤਮਾਮ ਤਸਵੀਰਾਂ ਦੇਖ ਸਕਦੇ ਹੋ ਕਿ ਕਿਸਾਨ ਜੋ ਹਨ ਉਹ ਲਗਾਤਾਰ ਅੱਗੇ ਵੱਧ ਰਹੇ ਹਨ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਲਗਾਤਾਰ ਵਾਟਰ ਕੈਨਨ ਜਿਹੜੀ ਹੈਗੀ ਹੈ ਉਸ ਦੀ ਇਸਤੇਮਾਲ ਵੀ ਜਿਹੜੀ ਹੈਗੀ ਹੈ ਕਰਨ ਦੇ ਲਈ ਖਾਸ ਤੌਰ ਤੇ ਉਸ ਦੇ ਵਿੱਚ ਜਿਹੜਾ ਹੈਗਾ ਪਿੰਕ ਕਲਰ ਦਾ ਪਾਣੀ ਜਿਹੜਾ ਹੈਗਾ ਉਹ ਛੱਡਿਆ ਜਾ ਸਕਦਾ। ਜੋ ਖਬਰਾਂ ਮਿਲੀਆਂ ਹਨ ਕਿ ਉਸ ਦੇ ਵਿੱਚ ਕੁਝ ਮਿਲਾਇਆ ਹੋ ਸਕਦਾ ਹੈ। ਤਾਂ ਤੁਹਾਨੂੰ ਤਸਵੀਰਾਂ ਦੇ ਵਿੱਚ ਇੱਕ ਅਨਾਉਂਸਮੈਂਟ ਇੱਥੇ ਕਰਦੇ ਨਜ਼ਰ ਆ ਰਹੇ ਨੇ ਕਿ ਇਸ ਮੋਰਚੇ ਨੂੰ ਕਿਸੇ ਵੀ ਤਰੀਕੇ ਦੇ ਨਾਲ ਕੋਈ ਖਰਾਬੀ ਨਾ ਕੀਤੀ ਜਾਵੇ, ਕਿਸੇ ਵੀ ਤਰੀਕੇ ਦੀ, ਹਾਂ, ਕਿਸੇ ਵੀ ਮਨਮਰਜ਼ੀ ਨਾ ਕਰਨ ਦੀ ਅਪੀਲ ਜਿਹੜੀ ਹੈਗੀ ਆ ਉਹ ਕਿਸਾਨ ਆਗੂ ਵੱਲੋਂ ਕੀਤਾ ਜਾ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਦਿੱਲੀ ਸਣੇ 144 ਧਾਰਾ ਜਿਹੜੀ ਹੈਗੀ ਆ ਉਹ ਤਮਾਮ ਦਿੱਲੀ, ਚੰਡੀਗੜ੍ਹ, ਤਮਾਮ ਬਾਰਡਰਾਂ ਦੇ ਉੱਪਰ ਜਿਹੜੀ ਹੈਗੀ ਆ ਉਹ ਲਗਾਈ ਗਈ ਹੈ। ਤਾਂ 5000 ਦੇ ਕਰੀਬ ਜਿਹੜੇ ਹਨ ਸੁਰੱਖਿਆ ਜਵਾਨ ਜਿਹੜੇ ਹਨ ਉਹ ਤਾਇਨਾਤ ਕੀਤੇ ਗਏ ਹਨ। ਤਾਂ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅਥਰੂ ਗੈਸ ਦੇ ਗੋਲੇ ਪੁਲਿਸ ਵੱਲੋਂ ਛੱਡੇ ਗਏ। ਤਾਂ ਪਰ ਯੂਥ ਕਿਸਾਨ ਜਿਹੜਾ ਹੈਗਾ ਉਹ ਨੌਜਵਾਨ ਜਿਹੜੇ ਹਨ ਉਹ ਲਗਾਤਾਰ ਅੱਗੇ ਵੱਧ ਰਹੇ ਹਨ। ਤਾਂ ਤੁਹਾਨੂੰ ਤਮਾਮ ਤਸਵੀਰਾਂ ਜਿਹੜੀਆਂ ਹਨ ਉਹ ਸਿੰਘੂ ਬਾਰਡਰ ਤੋਂ ਦਿਖਾ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਨਵਦੀਪ ਸਾਡੇ ਨਾਲ ਹੈ।
ਮੈਂ 2 ਘੰਟੇ ਤੋਂ ਲਗਾਤਾਰ ਬੋਲ ਰਿਹਾ ਯਾਰ।
ਨਵਦੀਪ, ਹਾਂ, ਨਵਦੀਪ ਸਾਡੇ ਨਾਲ ਹੈ। ਪਿਛਲੀ ਵਾਰ ਤੁਸੀਂ ਵਾਟਰ ਕੈਨਨ ਦੇ ਉੱਪਰ ਚੜ੍ਹ ਗਏ ਸੀ, ਪੁਲਿਸ ਪਹਿਲਾਂ ਹੀ ਵਾਟਰ ਕੈਨਨ, ਅਥਰੂ ਗੈਸ ਦੇ ਗੋਲੇ ਇਸਤੇਮਾਲ ਕਰ ਰਹੀ ਹੈ। ਕਿਵੇਂ ਦੇਖ ਰਹੇ ਹੋ, ਅਪੀਲ ਹੋ ਰਹੀ ਹੈ ਕਿ ਮੋਰਚੇ ਨੂੰ ਖਰਾਬ ਨਾ ਕੀਤਾ ਜਾਵੇ, ਨੌਜਵਾਨਾਂ ਨੂੰ ਪਿੱਛੇ ਆਉਣ ਦੀ ਅਪੀਲ ਵੀ ਕਰ ਰਹੇ ਨੇ।
ਹਾਂਜੀ, ਇਹ ਦੇਖੋ, ਸਾਡੀ ਤੁਹਾਡੇ ਰਾਹੀਂ ਬੇਨਤੀ ਵੀ ਕਰਦੇ ਹਾਂ ਨੌਜਵਾਨਾਂ ਨੂੰ, ਜਾਬਤੇ 'ਚ ਰਹਿਣਾ ਬਾਬਾ ਜੀ ਸਾਰਿਆਂ ਨੇ। ਜਾਬਤੇ 'ਚ ਰਹਿ ਕੇ ਲੀਡਰਸ਼ਿਪ ਦੇ ਨਾਲ ਲੱਗ ਕੇ ਹੀ ਅਸੀਂ ਪਹਿਲਾਂ ਵੀ ਅੰਦੋਲਨ ਜਿੱਤੇ ਨੇ, ਦੁਬਾਰਾ ਫੇਰ ਜਿੱਤਾਂਗੇ। ਤੇ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਜਾਬਤੇ 'ਚ ਰਹੋ ਇੱਥੇ ਲੀਡਰਸ਼ਿਪ ਜਿਵੇਂ ਸਾਨੂੰ ਆਦੇਸ਼ ਕਰਨਗੇ। ਇਹ ਕੁਛ ਨਹੀਂ, ਕਿਸਾਨਾਂ ਨੂੰ ਕਦੇ ਕੋਈ ਨਹੀਂ ਰੋਕ ਸਕਿਆ, ਨਾ ਪਹਿਲਾਂ ਰੋਕ ਚੁੱਕਿਆ, ਠੀਕ ਹੈ ਨਾ। 2020 'ਚ 5 ਸਾਲ ਹੋ ਗਏ ਸਾਨੂੰ ਅੰਦੋਲਨ ਲੜਦਿਆਂ ਨੂੰ, ਠੀਕ ਹੈ ਨਾ। ਇਹ ਵਾਟਰ ਬੂਟਰ ਕੈਨਨਾਂ, ਇਹ ਆਂਸੂ ਗੈਸ ਦੇ ਗੋਲੇ, ਇਹ ਪਰਚੇ ਪੁਰਚੇ ਅਸੀਂ ਬਹੁਤ ਦੇਖੇ ਹੋਏ ਨੇ, ਹੈ ਨਾ, ਤੇ ਦੇਖਦੇ ਆਏ ਆ, ਠੀਕ ਹੈ ਨਾ। ਤੇ ਅਸੀਂ ਤਾਂ ਇਹ ਕਹਿੰਦੇ ਆ ਵੀ ਸਾਡੀ ਸੱਚ ਹੱਕ ਦੀ ਲੜਾਈ ਆ। ਮੋਦੀ ਨੇ ਹੁਣੇ ਭਾਰਤ ਰਤਨ ਦਿੱਤਾ ਸਵਾਮੀਨਾਥਨ ਨੂੰ, ਹੈ ਨਾ। ਸਵਾਮੀਨਾਥਨ ਨੂੰ ਭਾਰਤ ਰਤਨ ਤੁਸੀਂ ਦੇ ਸਕਦੇ ਹੋ ਤੇ ਸਵਾਮੀਨਾਥਨ ਰਿਪੋਰਟ ਤੁਸੀਂ ਲਾਗੂ ਨਹੀਂ ਕਰ ਸਕਦੇ ਕਿਸਾਨਾਂ ਦੀ, ਹੈ ਨਾ। ਤੇ ਅਸੀਂ ਤਾਂ ਇਹੀ ਕਹਿ ਰਹੇ ਹਾਂ ਵੀ ਬਾਬਾ ਜੀ, ਤੁਸੀਂ ਵਾਅਦੇ ਕੀਤੇ ਸੀ ਜਦੋਂ ਆਪਣਾ ਸੱਤਾ 'ਚ ਆਏ ਸੀਗੇ, ਠੀਕ ਹੈ, ਵੀ ਅਸੀਂ ਤੁਹਾਨੂੰ ਉਹ ਦੇਵਾਂਗੇ, ਐਮਐਸਪੀ ਗਰੰਟੀ ਕਾਨੂੰਨ ਦੇਵਾਂਗੇ, ਕਰਜ਼ਾ ਮੁਕਤੀ, ਅਸੀਂ ਤਾਂ ਉਹੀ ਮੰਗ ਰਹੇ ਹਾਂ, ਠੀਕ ਹੈ। ਫਿਰ ਅੰਦੋਲਨ ਜਿੱਤ ਕੇ ਆਏ, ਫਿਰ ਵੀ ਇਹਨਾਂ ਨੇ ਸਾਨੂੰ ਵਾਅਦਾ ਕਰਕੇ ਭੇਜਿਆ ਅਸੀਂ ਮੰਗ ਲਾਂਗੇ, ਮੰਨ ਲਾਂਗੇ ਸਾਰੀਆਂ ਮੰਗਾਂ, ਪਰ ਇਹਨਾਂ ਨੇ ਮੰਨੀ ਨਹੀਂ। 2.5 ਸਾਲ ਅਸੀਂ ਮੁਜ਼ਾਹਰੇ ਕੀਤੇ ਡੀਸੀ ਦਫ਼ਤਰਾਂ ਦੇ ਬਾਹਰ, ਸਟੇਟਾਂ 'ਚ, ਹੈ ਨਾ, ਫਿਰ ਵੀ ਇਹਨਾਂ ਨੇ ਨਹੀਂ ਮੰਨੀ। ਅੱਜ ਸਾਨੂੰ ਮਜਬੂਰ ਹੋ ਕੇ ਨਾ ਆਪਣਾ ਅੱਜ ਸੜਕਾਂ ਤੇ ਆਉਣਾ ਪਿਆ। ਪਰ ਸਾਡੀ ਲੀਡਰਸ਼ਿਪ ਬਹੁਤ ਮਜ਼ਬੂਤ ਆ, ਗੈਰ ਰਾਜਨੀਤਿਕ ਆ ਸਾਰੀ ਦੀ ਸਾਰੀ, ਜਿਨ੍ਹਾਂ ਨੇ ਆਪਣੇ ਭਲੇ ਦੀ ਕਦੇ ਗੱਲ ਨਹੀਂ ਕੀਤੀ, ਆਪਣਾ ਪਰਸਨਲ ਫਾਇਦਾ ਨਹੀਂ ਤੱਕਿਆ, ਹੈ ਨਾ। ਉਹਨਾਂ ਨੇ ਇਲੈਕਸ਼ਨ ਦੀ ਕਦੇ ਗੱਲ ਨਹੀਂ ਕਰੀ, ਹੈ ਨਾ, ਸਿਰਫ ਲੋਕਾਂ ਦੇ ਭਲੇ ਦੀ ਗੱਲ ਕਰਦੇ ਨੇ। ਤੇ ਸਾਡੀ ਲੀਡਰਸ਼ਿਪ ਮਜ਼ਬੂਤ ਆ, ਤਾਂ ਹੀ ਅੱਜ ਲੀਡਰਸ਼ਿਪ ਕਰਕੇ ਅੱਜ ਆਪਣੀ ਇੱਥੇ ਇੰਨੀ ਸੰਗਤ ਪਹੁੰਚੀ, ਆਪਣੇ ਹੱਕਾਂ ਪਿੱਛੇ ਪਹੁੰਚੀ ਤੇ ਸਾਰੀ ਸੰਗਤ ਲੀਡਰਸ਼ਿਪ ਦੇ ਨਾਲ ਚੱਲੂਗੀ।
ਨਵਦੀਪ, ਤੁਹਾਨੂੰ ਯੂਥ ਜਿਹੜਾ ਹੈਗਾ ਉਹ ਸੁਣਦਾ ਹੈਗਾ, ਤੁਹਾਨੂੰ ਕਿਵੇਂ ਦੇਖਦੇ ਹੋ ਕਿ ਰਿਸਪੌਂਸਿਬਿਲਟੀ ਇਸ ਵਾਰ ਹੋਰ ਜ਼ਿਆਦਾ ਹੈਗੀ ਹੈ? ਕਿਉਂਕਿ ਜਿਸ ਤਰੀਕੇ ਦੇ ਨਾਲ ਚਾਹੇ ਸਖਤੀ ਹੋਵੇ ਪਰ ਜਿਸ ਤਰੀਕੇ ਨਾਲ ਪਿਛਲੀ ਵਾਰੀ ਮੋਰਚਾ ਜਿਹੜਾ ਹੈਗਾ ਜਿੱਤਿਆ ਗਿਆ, ਤਾਂ ਹੁਣ ਰਿਸਪੌਂਸਿਬਿਲਟੀ ਹੋਰ ਵੀ ਜਿਹੜੀ ਹੈਗੀ ਵੱਧ ਗਈ ਹੈ।
ਬਾਬਾ ਜੀ, ਰਿਸਪੌਂਸਿਬਿਲਟੀ ਵੀ ਹੈਗੀ ਆ, ਪਰ ਅਸੀਂ ਯਾਰ ਅਸੀਂ ਤਾਂ ਵਾਹਿਗੁਰੂ ਗੁਰੂਆਂ ਦੇ ਓਟ ਆਸਰੇ ਤੇ ਚੱਲਣ ਵਾਲੇ ਆ। ਜੋ ਅਕਾਲ ਪੁਰਖ ਨੂੰ ਮਨਜ਼ੂਰ ਹੋਊਗਾ ਨਾ, ਉਹ ਹੋ ਜਾਊਗਾ, ਠੀਕ ਆ ਨਾ? ਕੋਈ ਚੱਕਰ ਨਹੀਂ ਹੈਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਸਾਰੇ ਨੌਜਵਾਨ ਜਾਬਤੇ 'ਚ ਰਹਿਣ ਵਾਲੇ ਨੇ, ਸਾਰੇ ਲੀਡਰਸ਼ਿਪ ਗੁਰੂ ਦੇ ਸਿਧਾਂਤਾਂ ਤੇ ਚੱਲਣ ਵਾਲੀ ਆ। ਨਾ ਜ਼ੁਲਮ ਸਹਿਣਾ ਬਾਬਾ ਜੀ, ਨਾ ਜ਼ੁਲਮ ਕਰਨਾ, ਠੀਕ ਆ ਨਾ? ਤੇ ਸਾਰਿਆਂ ਨੂੰ ਬੇਨਤੀ ਤੁਹਾਡੇ ਰਾਹੀਂ ਕਰਦੇ ਆ ਵੀ ਬਾਬਾ ਜੀ, ਜਾਬਤੇ 'ਚ ਰਹਿ ਕੇ ਅਸੀਂ ਅੰਦੋਲਨ ਨੂੰ ਪਹਿਲਾਂ ਵੀ ਫਤਿਹ ਕਰਿਆ ਤੇ ਅੱਜ ਵੀ ਫਤਿਹ ਕਰਾਂਗੇ।
ਪਿਛਲੀ ਵਾਰ ਵੀ ਜਿਹੜਾ ਹੈਗਾ ਮੀਟਿੰਗਾਂ ਦੇ ਵਿੱਚ ਨਾਮ ਪਾਉਣ ਦੀ ਗੱਲ ਕਰ ਰਹੀ ਸੀ ਸਰਕਾਰ, ਹੁਣ ਕੱਲ ਜਿਹੜੀ ਬੈਠਕ ਹੋਈ ਆ ਉਹਦੇ ਵਿੱਚ ਵੀ ਸੇਮ ਉਹੀ ਗੱਲ ਕਰਦੇ ਨਜ਼ਰ ਆ ਰਹੇ ਨੇ ਕਿ MSP ਦੀ ਕਮੇਟੀ ਬਣੇਗੀ, ਉਹ ਚ ਨਾਮ ਪਾਉਣ।
ਹਾਂ, ਨਾ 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 ਬਾਬਾ ਜੀ, ਐਵੇਂ ਨਹੀਂ ਹੁੰਦਾ, ਠੀਕ ਹੈ ਨਾ? ਇਹ ਤਾਂ ਬਥੇਰੇ ਲੋਲੀਪੋਪ ਸਾਨੂੰ ਦੇ ਚੁੱਕੇ ਨੇ, ਪਹਿਲਾਂ ਵੀ ਦੇ ਚੁੱਕੇ ਨੇ ਨਾ, ਹੁਣ ਨਹੀਂ। ਹੁਣ ਤਾਂ ਬਾਬਾ ਜੀ ਆਰ ਪਾਰ ਦੀ ਲੜਾਈ ਲੜਨੀ ਆ। ਨਸਲਾਂ ਤੇ ਗੱਲ ਆਈ ਹੋਈ ਆ, ਸਾਡੀ ਪੀੜ੍ਹੀ ਤੇ ਗੱਲ ਆਈ ਹੋਈ ਆ। ਸਾਡੀ ਪੀੜ੍ਹੀ ਅੱਜ ਮਜਬੂਰ ਹੋ ਗਈ ਹੈ ਨਾ ਬਾਹਰ ਜਾਣ ਨੂੰ, ਨਸ਼ਿਆਂ 'ਚ ਪੈ ਗਈ ਹੈ ਨਾ, ਕਿੱਤੇ ਮਜ਼ਬੂਤ ਨਹੀਂ ਹੈਗੇ। ਅਸੀਂ ਤਾਂ ਆਪਣਾ ਕਿੱਤਾ ਮਜ਼ਬੂਤ ਕਰਨਾ। ਕਿੱਤਾ ਮਜ਼ਬੂਤ ਜਦੋਂ ਹੋਊਗਾ ਜਦੋਂ MSP ਮਿਲੂਗੀ, ਸਵਾਮੀਨਾਥਨ ਦੇ ਹਿਸਾਬ ਨਾਲ ਮਿਲੂਗੀ ਸਾਨੂੰ ਜਦੋਂ MSP ਹੈ ਨਾ, ਤੇ C2+50 ਦੇ ਹਿਸਾਬ ਨਾਲ ਕਰਜ਼ਾ ਮੁਕਤੀ ਹੋਣੀ ਚਾਹੀਦੀ ਆ। ਦੇਸ਼ ਨੂੰ ਬਚਾਉਣ ਦੀ ਲੜਾਈ ਆ ਇਹ, ਠੀਕ ਹੈ ਨਾ? ਆਰਥਿਕ ਲੜਾਈ ਲੜ ਰਹੇ ਆ, ਕੋਈ ਲੜਦਾ ਨਹੀਂ ਹੈਗਾ। ਸਿਰਫ ਇਹ ਆ ਵੀ ਕਿਸਾਨ ਸਾਰੇ ਦੇਸ਼ ਦੀ ਲੜਾਈ ਅੱਜ ਲੜ ਰਹੇ ਨੇ ਕਿ ਵੀ ਆਰਥਿਕ ਲੜਾਈ ਵੀ ਹਾਂ, ਸਾਰਾ ਦੇਸ਼ ਮਜ਼ਬੂਤ ਹੋਣਾ ਚਾਹੀਦਾ। ਜਦੋਂ ਕਿਸਾਨ ਮਜ਼ਬੂਤ ਹੋਊਗਾ, ਸਾਰਾ ਦੇਸ਼ ਮਜ਼ਬੂਤ ਹੋਊਗਾ, ਹੈ ਨਾ? ਮਜ਼ਦੂਰ ਮਜ਼ਬੂਤ ਹੋਣਗੇ ਤੇ ਅਸੀਂ ਤਾਂ ਉਹ ਲੜਾਈ ਲੜ ਰਹੇ ਹਾਂ। ਇਹਨਾਂ ਨੇ ਤਾਂ ਨਾਸ ਕਰਤਾ ਰਾਜਨੀਤਿਕ ਪਾਰਟੀ ਵਾਲਿਆਂ ਨੇ। ਭੁੱਖਮਰੀ 'ਚ ਦੇਖ ਲਓ ਦੇਸ਼ ਤੁਹਾਡਾ ਕਿੰਨੇ ਨੰਬਰ ਚਲੇ ਗਿਆ। ਸਿਰਫ ਇੱਕ ਗੋਦੀ ਮੀਡੀਆ ਦੇ ਰਾਹੀਂ ਦਿਖਾਈ ਜਾਂਦੇ ਨੇ ਵੀ ਹਾਂ ਵੀ ਦੇਸ਼ ਬਹੁਤ ਉੱਤੇ, ਬਹੁਤ ਉੱਤੇ ਕੁਝ ਨਹੀਂ ਹੈਗਾ, ਬਹੁਤ ਥੱਲੇ ਜਾ ਚੁੱਕਿਆ। ਤੇ ਦੇਸ਼ ਨੂੰ ਬਚਾਉਣ ਦੀ ਲੜਾਈ ਆ, ਸਾਰਿਆਂ ਨੂੰ ਤੁਹਾਡੇ ਰਾਹੀਂ ਬੇਨਤੀ ਕਰਦੇ ਆ, ਰੋਟੀ ਦੀ ਲੜਾਈ ਆ, ਠੀਕ ਹੈ ਨਾ, ਆਪਣੇ ਅੰਨ ਦੀ ਲੜਾਈ ਆ, ਸਾਰਿਆਂ ਨੂੰ ਬਾਹਰ ਨਿਕਲਣਾ ਚਾਹੀਦਾ, ਵੱਧ ਤੋਂ ਵੱਧ ਦੇਸ਼ ਦੀ ਆਰਥਿਕ ਲੜਾਈ 'ਚ ਸਾਥ ਦੇਣਾ ਚਾਹੀਦਾ ਕਿਸਾਨਾਂ ਦਾ।
ਤਾਂ ਤੁਸੀਂ ਸੁਣਿਆ, ਨਵਦੀਪ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ, ਅਪੀਲ ਕਰਦੇ ਨਜ਼ਰ ਆ ਰਹੇ ਨੇ ਉਹਨਾਂ ਨੌਜਵਾਨਾਂ ਨੂੰ ਕਿ ਕਿਸੇ ਵੀ ਤਰੀਕੇ ਦੀ ਕਾਹਲ ਜਿਹੜੀ ਹੈਗੀ ਆ ਉਹ ਨਹੀਂ ਕਰਨੀ। ਫਿਲਹਾਲ ਤੁਹਾਨੂੰ ਤਸਵੀਰਾਂ ਸ਼ੰਭੂ ਬੈਰੀਅਰ ਤੋਂ ਦਿਖਾ ਰਹੇ ਹਾਂ। ਲਗਾਤਾਰ ਅਥਰੂ ਗੈਸ ਦੇ ਗੋਲੇ ਜਿਹੜੇ ਹਨ ਉਹ ਛੱਡੇ ਜਾ ਰਹੇ ਨੇ। ਤਾਂ ਨਵਦੀਪ ਵੀ ਇਹੀ ਅਪੀਲ ਕਰਦੇ ਨਜ਼ਰ ਆ ਰਹੇ ਨੇ, ਜਿੰਨੇ ਤੁਸੀਂ ਨੌਜਵਾਨ ਦੇਖ ਰਹੇ ਹੋ ਅੱਗੇ ਬੈਰੀਅਰ ਵੱਲ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਲਗਾਤਾਰ ਆਵਾਜ਼ ਸੁਣਾਈ ਦੇ ਰਹੀ ਹੋਏਗੀ, ਪੁਲਿਸ ਵੱਲੋਂ ਲਗਾਤਾਰ ਫੋਰਸ ਵੱਲੋਂ ਜਿਹੜਾ ਹੈਗਾ ਅਥਰੂ ਗੈਸ ਦੇ ਗੋਲੇ ਜਿਹੜੇ ਹਨ ਉਹ ਛੱਡੇ ਜਾ ਰਹੇ ਨੇ। ਤਾਂ ਅਪੀਲ ਆਗੂ ਇਹ ਕਰਦੇ ਨਜ਼ਰ ਆ ਰਹੇ ਨੇ ਕਿ ਜਾਬਤੇ ਦੇ ਵਿੱਚ ਰਹਿ ਕੇ ਜਿਹੜਾ ਹੈਗਾ ਉਹ ਇਸ ਸੰਘਰਸ਼ ਨੂੰ ਜਿੱਤਣਾ ਚਾਹੁੰਦੇ ਨੇ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਆਗੂ ਅੱਗੇ ਵਧ ਰਹੇ ਨੇ। ਤਾਂ ਨਵਦੀਪ ਇਹੀ ਅਪੀਲ ਕਰਦੇ ਨਜ਼ਰ ਆ ਰਹੇ ਨੇ ਕਿ ਜਿੰਨੇ ਵੀ ਯੂਥ ਉਹਨਾਂ ਦੇ ਨਾਲ ਇਸ ਮੋਰਚੇ ਦੇ ਵਿੱਚ ਹੈ, ਉਹ ਜਾਬਤੇ ਦੇ ਵਿੱਚ ਰਹਿ ਕੇ ਹੀ ਇਸ ਮੋਰਚੇ ਨੂੰ ਫਤਿਹ ਕਰਨ ਦੇ ਵਿੱਚ ਉਹਨਾਂ ਦਾ ਸਹਿਯੋਗ ਕਰਨ। ਸ਼ੰਭੂ ਬੈਰੀਅਰ ਤੋਂ ਵੀਡੀਓ ਜਰਨਲਿਸਟ ਰਜਤ ਦੇ ਨਾਲ jagbani ਲਈ ਵਰਨ ਭੱਟ।